ਪੰਜਾਬ ਦੀਆਂ ਚਾਰ ਵਿਧਾਨ ਸਭਾ ਜ਼ਿਮਨੀ ਚੋਣਾਂ ਦੇ ਨਤੀਜੇ ਆ ਗਏ ਨੇ। ਚਾਰ ਦੇ ਵਿੱਚੋਂ ਤਿੰਨ ਸੀਟਾਂ ਆਮ ਆਦਮੀ ਪਾਰਟੀ ਨੇ ਜਿੱਤ ਲਈਆਂ ਅਤੇ ਇੱਕ ਸੀਟ ਹਾਰ ਗਈ ਹੈ। ਵਿਰੋਧੀਆਂ ਦੇ ਕਿਲੇ ਢਾਉਣ ਵਾਲੀ ਆਮ ਆਦਮੀ ਪਾਰਟੀ Congress ਦੇ ਗੜ੍ਹ ਆਮ ਆਦਮੀ ਪਾਰਟੀ ਭਾਵੇਂ ਢਾਹ ਚੁੱਕੀ ਹੈ, ਪਰ ਆਪਣੇ ਹੀ ਗੜ੍ਹ ਦੇ ਵਿੱਚੋਂ ਕਿਉਂ ਹਾਰ ਗਈ, ਇਸ ਦੇ ਉੱਤੇ ਚਰਚਾ ਕਰਦੇ ਹਾਂ। ਭਾਵ ਕਿ ਆਮ ਆਦਮੀ ਪਾਰਟੀ ਬਰਨਾਲਾ ਵਿਧਾਨ ਸਭਾ ਹਲਕੇ ਦੇ ਵਿੱਚ ਕਿਉਂ ਹਾਰ ਗਈ, ਜਦੋਂ ਕਿ ਆਪ ਇਸ ਨੂੰ ਆਪਣੀ ਰਾਜਧਾਨੀ ਦਾ ਹਿੱਸਾ ਮੰਨਦੀ ਸੀ? ਤਾਂ ਇਸ ਦੇ ਪਿੱਛੇ ਕਈ ਕਾਰਨ ਲੁਕੇ ਹੋਏ ਨੇ। ਆਮ ਆਦਮੀ ਪਾਰਟੀ ਬਰਨਾਲਾ ਵਿਧਾਨ ਸਭਾ ਹਲਕੇ ਦੇ ਵਿੱਚ ਹਾਰੀ ਹੈ ਤੇ 2157 ਵੋਟਾਂ ਦੇ ਨਾਲ ਹਾਰ ਝੱਲਣੀ ਪਈ ਹੈ। ਮੀਤ ਹੇਅਰ ਲਗਾਤਾਰ ਬਰਨਾਲਾ ਵਿਧਾਨ ਸਭਾ ਹਲਕੇ ਦੇ ਲੋਕਾਂ ਨੂੰ ਇੱਕੋ ਅਪੀਲ ਕਰ ਰਹੇ ਸੀ ਕਿ ਸਭ ਤੋਂ ਜ਼ਿਆਦਾ ਫੰਡ ਇਸ ਹਲਕੇ ਦੇ ਵਿੱਚ ਮੈਂ ਲੈ ਕੇ ਆਇਆ। ਜਦੋਂ ਤੋਂ ਸਰਕਾਰ ਬਣੀ, ਉਸ ਤੋਂ ਬਾਅਦ ਮੀਤ ਹੇਅਰ ਮੰਤਰੀ ਵੀ ਰਹੇ ਅਤੇ ਵਿਧਾਇਕ ਦੇ ਤੌਰ ਤੇ ਆਮ ਆਦਮੀ ਪਾਰਟੀ ਦੇ ਇੱਕ ਚੰਗੇ ਲੀਡਰ ਦੇ ਰੂਪ ਵਿੱਚ ਉੱਭਰੇ। ਪਰ ਇਸ ਚੋਣ ਦੇ ਵਿੱਚ ਐਮਪੀ ਦੀ ਚੋਣ ਜਿੱਤਣ ਤੋਂ ਬਾਅਦ ਜਦੋਂ ਉਹਨਾਂ ਦੇ ਸਾਥੀ ਹਰਿੰਦਰ ਧਾਲੀਵਾਲ ਨੂੰ ਟਿਕਟ ਮਿਲੀ ਤਾਂ ਮੀਤ ਹੇਅਰ ਬਿਮਾਰ ਪੈ ਗਏ, ਜਿਸ ਤੋਂ ਬਾਅਦ ਆਮ ਆਦਮੀ ਪਾਰਟੀ ਦੀ ਜੋ ਚੋਣ ਮੁਹਿੰਮ ਸੀ ਉਹ ਭਖ ਨਹੀਂ ਸਕੀ ਅਤੇ ਜੋ ਗੁਰਦੀਪ ਸਿੰਘ ਬਾਠ ਸਨ ਉਹ ਬਾਗੀ ਹੋ ਗਏ। ਬਾਗੀ ਹੋਣ ਤੋਂ ਬਾਅਦ ਉਹਨਾਂ ਨੂੰ ਮਨਾਉਣ ਦੀ ਕੋਸ਼ਿਸ਼ ਹੋਈ ਤਾਂ ਫਿਰ ਬਾਗੀ ਬਾਠ ਨਹੀਂ ਮੰਨੇ ਅਤੇ ਆਜ਼ਾਦ ਉਮੀਦਵਾਰ ਦੇ ਵਜੋਂ ਕਾਗਜ਼ ਦਾਖਲ ਕਰ ਦਿੱਤੇ, ਜਿਸ ਦਾ ਨੁਕਸਾਨ ਆਮ ਆਦਮੀ ਪਾਰਟੀ ਨੂੰ ਲੱਗ ਰਿਹਾ ਸੀ ਕਿ ਸਿਰਫ 4 ਤੋਂ 5000 ਵੋਟ ਦਾ ਹੋਵੇਗਾ, ਪਰ ਇਹ ਨੁਕਸਾਨ ਇੰਨਾ ਵੱਡਾ ਸੀ ਕਿ ਆਮ ਆਦਮੀ ਪਾਰਟੀ ਇਸ ਦਾ ਅੰਦਾਜ਼ਾ ਨਹੀਂ ਲਾ ਸਕੀ, ਕਿਉਂਕਿ ਆਮ ਆਦਮੀ ਪਾਰਟੀ ਦੇ ਕੁਝ ਜਿਹੜੇ ਲੋਕਲ ਲੀਡਰ ਜਾਂ ਵਰਕਰ ਨੇ, ਉਹਨਾਂ ਦੇ ਅਨੁਸਾਰ ਆਮ ਆਦਮੀ ਪਾਰਟੀ ਸਿਰਫ ਇੰਨਾ ਹੀ ਅੰਦਾਜ਼ਾ ਲਾ ਸਕੀ ਕਿ ਗੁਰਦੀਪ ਸਿੰਘ ਬਾਠ ਉਹਨਾਂ ਦੀ 3 ਤੋਂ 4000 ਵੋਟ ਹੀ ਭੰਨ ਸਕਦੇ ਆ, ਇਸ ਤੋਂ ਜ਼ਿਆਦਾ ਨਹੀਂ। ਪਰ ਜੋ ਨਤੀਜੇ ਆਏ ਉਸ ਦੇ ਵਿੱਚ ਗੁਰਦੀਪ ਬਾਠ ਲਗਭਗ 17,000 ਵੋਟ ਲੈ ਗਏ ਤੇ ਆਮ ਆਦਮੀ ਪਾਰਟੀ ਇਸ ਨੂੰ ਦੇਖ ਕੇ ਹੁਣ ਬੜੇ ਅਚੰਭੇ ਦੇ ਵਿੱਚ ਹੈ। ਹੈਰਾਨੀਜਨਕ ਉਹਨਾਂ ਦੇ ਅਨੁਸਾਰ ਇਹ ਵੋਟ ਗੁਰਦੀਪ ਬਾਠ ਨੂੰ ਪਈ ਹੈ। ਪਰ ਇਸ ਤੋਂ ਇਲਾਵਾ, ਗੁਰਦੀਪ ਸਿੰਘ ਬਾਠ ਦੇ ਫੈਕਟਰ ਤੋਂ ਇਲਾਵਾ ਆਮ ਆਦਮੀ ਪਾਰਟੀ ਦੀ ਹਾਰ ਦੇ ਪਿੱਛੇ ਕੁਝ ਹੋਰ ਵੀ ਕਾਰਨ ਮੰਨੇ ਜਾ ਰਹੇ ਨੇ। ਜਿਸ ਤਰੀਕੇ ਦੇ ਨਾਲ ਦਾਣਾ ਮੰਡੀਆਂ ਦੇ ਵਿੱਚ ਕਿਸਾਨਾਂ ਨੂੰ ਸਮੱਸਿਆ ਆਈ ਤਾਂ ਇਹਨਾਂ ਲੋਕਾਂ ਦੇ ਵਿੱਚ, ਬਰਨਾਲਾ ਹਲਕੇ ਦੇ ਕਿਸਾਨਾਂ ਦੇ ਵਿੱਚ ਸਰਕਾਰ ਦੇ ਪ੍ਰਤੀ ਇੱਕ ਨਾਰਾਜ਼ਗੀ ਝਲਕਦੀ ਹੋਈ ਦਿਖਾਈ ਦਿੱਤੀ। ਵੱਖੋ-ਵੱਖ ਮੰਡੀਆਂ ਦੇ ਵਿੱਚ, ਵੱਖੋ-ਵੱਖ ਪਿੰਡਾਂ ਦੇ ਵਿੱਚ ਲੋਕਾਂ ਦੇ ਵਿੱਚ ਇਹ ਜ਼ਰੂਰ ਗੱਲ ਦੇਖਣ ਨੂੰ ਮਿਲੀ ਸੀ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਹੋਣ ਦੇ ਬਾਵਜੂਦ, ਆਮ ਆਦਮੀ ਪਾਰਟੀ ਦਾ ਇਹ ਇਲਾਕਾ ਹੋਣ ਦੇ ਬਾਵਜੂਦ ਕਿਸਾਨ ਲਗਾਤਾਰ ਮੰਡੀਆਂ ਦੇ ਵਿੱਚ ਬੈਠੇ ਸੀ, ਝੋਨਾ ਨਹੀਂ ਸੀ ਵਿਕ ਰਿਹਾ, ਲਿਫਟਿੰਗ ਨਹੀਂ ਸੀ ਹੋ ਰਹੀ। ਤਾਂ 20-20 ਦਿਨਾਂ ਤੋਂ, 30-30 ਦਿਨਾਂ ਤੋਂ ਲੋਕ ਮੰਡੀਆਂ ਦੇ ਵਿੱਚ ਬੈਠੇ ਸੀ, ਜੋ ਨਾਰਾਜ਼ਗੀ ਆਮ ਆਦਮੀ ਪਾਰਟੀ ਨੂੰ ਇਸ ਹਲਕੇ ਦੇ ਵਿੱਚ ਝੱਲਣੀ ਪਈ ਹੈ। ਤਾਂ ਅਸੀਂ ਵੀ ਕਈ ਲੋਕਾਂ ਨਾਲ ਇਸ ਤਰ੍ਹਾਂ ਗੱਲਬਾਤ ਕੀਤੀ ਸੀ, ਜਿਸ ਦੇ ਵਿੱਚ ਸਿੱਧੇ ਤੌਰ ਤੇ ਉਹਨਾਂ ਦਾ ਕਹਿਣਾ ਸੀ ਕਿ ਇਸ ਦੇ ਲਈ ਆਮ ਆਦਮੀ ਪਾਰਟੀ ਜ਼ਿੰਮੇਵਾਰ ਹੈ। ਪਰ ਮੀਤ ਹੇਅਰ ਲਗਾਤਾਰ ਆਪਣੇ ਅਖੀਰਲੇ ਦਿਨਾਂ ਦੇ ਵਿੱਚ ਜੋ ਭਾਸ਼ਣ ਉਹਨਾਂ ਨੇ ਦਿੱਤੇ, ਉਸ ਦੇ ਵਿੱਚ ਸਾਫ਼ ਇਹ ਗੱਲ ਕਹਿੰਦੇ ਨਜ਼ਰ ਆਏ ਸੀ ਕਿ ਜਾਣਬੁੱਝ ਕੇ ਕਿਸਾਨਾਂ ਦੇ ਵਿੱਚ ਨਾਰਾਜ਼ਗੀ ਪੈਦਾ ਕਰਨ ਦੇ ਲਈ ਭਾਜਪਾ ਨੇ ਇਹ ਚੋਣਾਂ ਝੋਨੇ ਦੇ ਸੀਜ਼ਨ ਦੇ ਵਿੱਚ ਕਰਵਾ ਦਿੱਤੀਆਂ ਨੇ ਤਾਂ ਕਿ ਆਮ ਆਦਮੀ ਪਾਰਟੀ ਨੂੰ ਨੁਕਸਾਨ ਪਹੁੰਚਾਇਆ ਜਾ ਸਕੇ। ਪਰ ਸ਼ਾਇਦ ਲੋਕ ਮੀਤ ਹੇਅਰ ਦੀ ਗੱਲ ਨੂੰ ਨਹੀਂ ਸਮਝੇ, ਨਹੀਂ ਮੰਨੇ ਅਤੇ ਨਾ ਹੀ ਉਹਨਾਂ ਨੇ ਮੀਤ ਹੇਅਰ ਦੇ ਇਸ ਦਲੀਲ ਦੇ ਬਾਅਦ ਉਹਨਾਂ ਨੂੰ ਵੋਟ ਪਾਈ। ਤਾਂ ਆਮ ਆਦਮੀ ਪਾਰਟੀ ਦੇ ਲਈ ਕਿਸਾਨਾਂ ਦਾ ਨਾਰਾਜ਼ ਹੋਣਾ ਵੀ ਇੱਕ ਹਾਰ ਦਾ ਕਾਰਨ ਮੰਨਿਆ ਜਾ ਰਿਹਾ ਹੈ। ਇਸ ਤੋਂ ਇਲਾਵਾ ਆਮ ਆਦਮੀ ਪਾਰਟੀ ਦੇ ਵੱਲੋਂ ਮੀਤ ਹੇਅਰ ਲਗਾਤਾਰ, ਭਾਵੇਂ ਕਿ ਇਸ ਹਲਕੇ ਦੇ ਵਿੱਚੋਂ 3 ਵਾਰ ਲੋਕਾਂ ਨੇ ਜਿਤਾ ਦਿੱਤੇ, ਇੱਕ ਵਾਰ ਐਮਪੀ ਤੇ 2 ਵਾਰ ਵਿਧਾਇਕ, ਪਰ ਉਸ ਤੋਂ ਬਾਅਦ ਜਦੋਂ ਸਰਕਾਰ ਬਣਦੀ ਹੈ 2022 ਦੇ ਵਿੱਚ, ਆਮ ਆਦਮੀ ਪਾਰਟੀ ਦੇ ਮੀਤ ਹੇਅਰ ਇੱਥੋਂ ਵਿਧਾਇਕ ਚੁਣੇ ਜਾਂਦੇ ਆ, ਸਰਕਾਰ ਦੇ ਵਿੱਚ ਮੰਤਰੀ ਬਣ ਜਾਂਦੇ ਆ, ਤਾਂ ਲੋਕਾਂ ਨਾਲ ਜੋ ਕਨੈਕਸ਼ਨ ਆਮ ਆਦਮੀ ਪਾਰਟੀ ਦੇ ਵਿਧਾਇਕ ਦੇ ਤੌਰ ਤੇ ਜਾਂ ਮੰਤਰੀ ਦੇ ਤੌਰ ਤੇ ਹਲਕੇ ਦੇ ਵਿੱਚ ਹੋਣਾ ਚਾਹੀਦਾ ਸੀ, ਉਹ ਕਨੈਕਸ਼ਨ, ਉਹ ਗੈਪ ਪੈਂਦਾ ਦਿਖਾਈ ਦਿੱਤਾ ਤੇ ਆਮ ਆਦਮੀ ਪਾਰਟੀ ਨੂੰ ਇਸ ਦਾ ਨੁਕਸਾਨ ਵੀ ਝੱਲਣਾ ਪਿਆ ਹੈ, ਕਿਉਂਕਿ ਬਹੁਤ ਸਾਰੇ ਲੋਕਾਂ ਦੇ ਵਿੱਚ ਇਸ ਗੱਲ ਦੀ ਨਾਰਾਜ਼ਗੀ ਸੀ ਕਿ ਮੀਤ ਹੇਅਰ ਅਤੇ ਉਸਦੇ ਸਾਥੀ ਉਹਨਾਂ ਦੀ ਗੱਲ ਨਹੀਂ ਸੁਣ ਰਹੇ, ਉਹਨਾਂ ਦੇ ਫੋਨ ਨਹੀਂ ਚੁੱਕ ਰਹੇ, ਜਾਂ ਫਿਰ ਲੋਕਾਂ ਦੇ ਵਿੱਚ ਇਸ ਤਰ੍ਹਾਂ ਦੀ ਇੱਕ ਧਾਰਨਾ ਸ਼ਹਿਰ ਦੇ ਵਿੱਚ ਵੀ ਤੇ ਪਿੰਡਾਂ ਦੇ ਵਿੱਚ ਵੀ ਬਣਨੀ ਸ਼ੁਰੂ ਹੋ ਗਈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ ਬਾਅਦ ਮੀਤ ਹੇਅਰ ਦੇ ਵਿੱਚ ਜਾਂ ਫਿਰ ਉਹਨਾਂ ਦੇ ਸਾਥੀਆਂ ਦੇ ਵਿੱਚ ਗੱਲ ਨੂੰ ਲਿਜਾਣਾ, ਉਹਨਾਂ ਨਾਲ ਮਿਲਣਾ, ਇੱਕ ਤਰੀਕੇ ਦੇ ਨਾਲ ਉਹ ਗੈਪ ਆ ਜਿਹੜਾ ਉਹ ਪਾੜਾ ਬਣਦਾ ਵੱਧਦਾ ਗਿਆ, ਜਿਸ ਕਰਕੇ ਆਮ ਆਦਮੀ ਪਾਰਟੀ ਨੂੰ ਇਸ ਗੱਲ ਦਾ ਨੁਕਸਾਨ ਵੀ ਝੱਲਣਾ ਪਿਆ। ਐਮਪੀ ਦੀ ਇਲੈਕਸ਼ਨ ਵੇਲੇ ਵੀ ਇਹ ਗੱਲ ਸਾਹਮਣੇ ਆਈ ਸੀ, ਪਰ ਉਦੋਂ ਮੀਤ ਹੇਅਰ ਦੇ ਨਾਲ ਲੋਕ ਤੁਰ ਪਏ ਅਤੇ ਉਹਨਾਂ ਨੂੰ ਵੋਟਾਂ ਪਾ ਕੇ ਇਸ ਹਲਕੇ ਦੇ ਵਿੱਚੋਂ, ਬਰਨਾਲਾ ਵਿਧਾਨ ਸਭਾ ਹਲਕੇ ਦੇ ਵਿੱਚੋਂ ਵੀ ਲੀਡ ਮਿਲ ਗਈ। ਪਰ ਇਸ ਵਾਰ ਉਹ ਚੀਜ਼ ਨਹੀਂ ਚੱਲੀ ਅਤੇ ਜੋ ਬਾਗੀ ਹੋਏ ਸੀ ਗੁਰਦੀਪ ਬਾਠ, ਉਸ ਤੋਂ ਇਲਾਵਾ ਜੋ ਲੋਕ ਨਾਰਾਜ਼ ਸਨ ਮੀਤ ਹੇਅਰ ਜਾਂ ਉਹਨਾਂ ਦੇ ਸਾਥੀਆਂ ਤੋਂ ਕਿ ਸਾਡੇ ਕੰਮ ਨਹੀਂ ਹੁੰਦੇ, ਸਾਡੇ ਫੋਨ ਨਹੀਂ ਚੁੱਕੇ ਜਾਂਦੇ, ਤਾਂ ਇਹਨਾਂ ਗੱਲਾਂ ਨੂੰ ਲੈ ਕੇ ਜੋ ਨਾਰਾਜ਼ਗੀ ਸੀ ਉਹ ਇੱਥੇ ਵੋਟ ਦੇ ਰੂਪ ਵਿੱਚ ਬਦਲੀ ਅਤੇ ਆਮ ਆਦਮੀ ਪਾਰਟੀ ਨੂੰ ਨੁਕਸਾਨ ਹੋਇਆ। ਤਾਂ ਇਸ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਨੂੰ ਇਹ ਗੱਲਾਂ ਨੁਕਸਾਨ ਕਰਦੀਆਂ ਇਸ ਚੋਣ ਦੇ ਵਿੱਚ ਦਿਖਾਈ ਦਿੱਤੀਆਂ। ਇਸ ਤੋਂ ਇਲਾਵਾ ਜੇਕਰ ਹੋਰ ਜਿਹੜੇ ਕਾਰਨਾਂ ਦੀ ਗੱਲ ਕੀਤੀ ਜਾਵੇ ਤਾਂ ਆਮ ਆਦਮੀ ਪਾਰਟੀ ਨੂੰ ਇਸ ਹਲਕੇ ਦੇ ਵਿੱਚ ਹੋਰ ਗੱਲਾਂ ਜਿਹੜੀਆਂ ਕਿ ਵੱਖੋ-ਵੱਖ ਪਿੰਡਾਂ ਦੇ ਵਿੱਚ ਜਿਸ ਤਰੀਕੇ ਨਾਲ ਪੰਚਾਇਤੀ ਚੋਣਾਂ ਹੋਈਆਂ, ਉਹਨਾਂ ਨੂੰ ਲੈ ਕੇ ਨਾਰਾਜ਼ਗੀਆਂ ਲੋਕਾਂ ਦੇ ਵਿੱਚ ਜਿਸ ਤਰੀਕੇ ਨਾਲ ਸਾਹਮਣੇ ਆਈਆਂ, ਜਾਂ ਫਿਰ ਕਈ ਥਾਵਾਂ ਦੇ ਉੱਤੇ ਪੰਚਾਇਤੀ ਚੋਣਾਂ ਦੇ ਵਿੱਚ ਮਾਹੌਲ ਜੋ ਦਿਖਾਈ ਦਿੱਤਾ, ਉਸ ਨੂੰ ਦੇਖਦਿਆਂ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਲੋਕਾਂ ਦੀ ਨਾਰਾਜ਼ਗੀ ਝੱਲਣੀ ਪਈ ਹੈ। ਕਈ ਪਿੰਡਾਂ ਦੇ ਵਿੱਚ ਆਮ ਆਦਮੀ ਪਾਰਟੀ ਪਿੱਛੇ ਵੀ ਰਹੀ ਹੈ, ਕਈ ਪਿੰਡਾਂ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਬੜ੍ਹਤ ਵੀ ਮਿਲੀ ਹੈ, ਪਰ ਜ਼ਿਆਦਾਤਰ ਪਿੰਡਾਂ ਦੇ ਵਿੱਚ ਇਸ ਵੇਲੇ ਗੁਰਦੀਪ ਸਿੰਘ ਬਾਠ ਨੇ ਆਮ ਆਦਮੀ ਪਾਰਟੀ ਦੀ ਵੋਟ ਤੋੜੀ ਅਤੇ ਆਮ ਆਦਮੀ ਪਾਰਟੀ ਨੂੰ ਵੱਡਾ ਨੁਕਸਾਨ ਝੱਲਣਾ ਪਿਆ ਤੇ ਸ਼ਹਿਰ ਦੇ ਲੋਕਾਂ ਨੇ ਵੋਟ ਬਹੁਤ ਘੱਟ ਪਾਈ ਅਤੇ ਜਿਹੜੀ ਵੋਟ ਪਈ ਉਸ ਦੇ ਵਿੱਚ ਵੀ ਆਮ ਆਦਮੀ ਪਾਰਟੀ ਨੂੰ ਨੁਕਸਾਨ ਹੋਇਆ। ਤਾਂ ਫਿਰ ਆਮ ਆਦਮੀ ਪਾਰਟੀ ਪਿੰਡਾਂ ਤੇ ਸ਼ਹਿਰਾਂ ਦੇ ਵਿੱਚ ਹਰ ਪਾਸੇ ਨੁਕਸਾਨ ਝੱਲਦੀ ਦਿਖਾਈ ਦਿੱਤੀ।
ਇਸ ਤੋਂ ਇਲਾਵਾ ਆਮ ਆਦਮੀ ਪਾਰਟੀ ਦੇ ਲਈ ਇੱਕ ਹੋਰ ਵੱਡਾ ਕਾਰਨ ਇਹ ਮੰਨਿਆ ਜਾ ਰਿਹਾ ਹੈ, ਜੋ ਇਸ ਵੇਲੇ ਬਰਨਾਲਾ ਹਲਕੇ ਦੇ ਵਿੱਚ ਚਰਚਾ ਸੀ ਕਿ ਮੁੱਖ ਮੰਤਰੀ ਭਗਵੰਤ ਮਾਨ ਲਗਾਤਾਰ ਭਾਵੇਂ ਇਸ ਹਲਕੇ ਦੇ ਵਿੱਚ ਗੇੜੇ ਮਾਰ ਰਹੇ ਸੀ, ਪਰ ਸਿੱਧੇ ਤੌਰ ਤੇ ਉਹ ਗੁਰਦੀਪ ਸਿੰਘ ਬਾਠ ਦੇ ਬਾਰੇ ਕੁਝ ਨਹੀਂ ਸੀ ਬੋਲੇ ਜਾਂ ਫਿਰ ਕਾਲਾ ਢਿੱਲੋਂ ਕਾਂਗਰਸ ਪਾਰਟੀ ਦੇ ਜੋ ਉਮੀਦਵਾਰ ਨੇ ਉਹਨਾਂ ਬਾਰੇ ਕੁਝ ਨਹੀਂ ਸੀ ਬੋਲੇ ਤੇ ਹਰਿੰਦਰ ਧਾਲੀਵਾਲ ਦੇ ਲਈ ਵੀ ਕੋਈ ਜ਼ਿਆਦਾ ਇੰਨਾ ਪ੍ਰਚਾਰ ਉਹਨਾਂ ਦੇ ਵੱਲੋਂ ਖੁੱਲ੍ਹ ਕੇ ਨਹੀਂ ਕੀਤਾ ਗਿਆ, ਜਿਵੇਂ ਗਿੱਦੜਬਾਹੇ ਦੇ ਵਿੱਚ, ਡੇਰਾ ਬਾਬਾ ਨਾਨਕ ਦੇ ਵਿੱਚ ਕੀਤਾ ਗਿਆ ਸੀ। ਤਾਂ ਇਹਨਾਂ ਗੱਲਾਂ ਨੂੰ ਦੇਖਦਿਆਂ ਆਮ ਆਦਮੀ ਪਾਰਟੀ ਦੇ ਉਹਨਾਂ ਲੀਡਰਾਂ, ਉਹਨਾਂ ਵਲੰਟੀਅਰਾਂ ਦੇ ਵਿੱਚ ਇੱਕ ਗੱਲ ਚੱਲਦੀ ਰਹੀ ਕਿ ਮੁੱਖ ਮੰਤਰੀ ਭਗਵੰਤ ਮਾਨ ਖੁੱਲ੍ਹ ਕੇ ਪ੍ਰਚਾਰ ਆਪਣੇ ਉਮੀਦਵਾਰ ਲਈ ਕਿਉਂ ਨਹੀਂ ਕਰ ਰਹੇ। ਤਾਂ ਇਸ ਦੇ ਪਿੱਛੇ ਕਈ ਕਾਰਨ, ਕਈ ਗੱਲਾਂ ਚੱਲੀਆਂ, ਜੋ ਕਿ ਪਿੰਡਾਂ ਦੇ ਵਿੱਚ, ਸ਼ਹਿਰ ਦੇ ਵਿੱਚ ਇੱਕ ਗੱਲ ਚੱਲਦੀ ਰਹੀ ਕਿ ਗੁਰਦੀਪ ਬਾਠ ਨੂੰ ਕਿਤੇ ਅੰਦਰੋਂ ਅੰਦਰੀ ਕਿਸੇ ਵੱਡੇ ਆਗੂ ਦਾ ਸਮਰਥਨ ਜਾਂ ਫਿਰ ਹਮਾਇਤ ਤਾਂ ਨਹੀਂ ਹੈ। ਤਾਂ ਇਹਨਾਂ ਗੱਲਾਂ ਦੇ ਕਾਰਨ ਆਮ ਆਦਮੀ ਪਾਰਟੀ ਦੇ ਉਮੀਦਵਾਰ ਹਰਿੰਦਰ ਧਾਲੀਵਾਲ ਨੂੰ ਇਹ ਹਾਰ ਝੱਲਣੀ ਪਈ। ਕਿਹਾ ਜਾ ਰਿਹਾ ਕਿ ਇਹਨਾਂ ਕਾਰਨਾਂ ਕਰਕੇ ਹੋਈ ਹੈ। ਤਾਂ ਆਮ ਆਦਮੀ ਪਾਰਟੀ ਦੇ ਵਿੱਚ ਲਗਾਤਾਰ ਮੀਤ ਹੇਅਰ ਭਾਵੇਂ ਕਿ ਇਸ ਹਲਕੇ ਦੇ ਵਿੱਚੋਂ ਜਿੱਤ ਕੇ, ਆਪਣੀ ਸੀਟ ਬਚਾ ਕੇ ਜਿੱਤ ਕੇ ਜਿਹੜੇ ਹੈ ਵਿਧਾਨ ਸਭਾ ਤੋਂ ਬਾਅਦ ਲੋਕ ਸਭਾ ਪਹੁੰਚ ਚੁੱਕੇ ਹੈ, ਪਰ ਹਰਿੰਦਰ ਧਾਲੀਵਾਲ ਨੂੰ ਇਹਨਾਂ ਕਮੀਆਂ ਦੇ ਕਰਕੇ, ਇਹਨਾਂ ਗੱਲਾਂ ਦੇ ਕਰਕੇ ਹਾਰ ਝੱਲਣੀ ਪਈ ਹੈ। ਕੁਲਦੀਪ ਸਿੰਘ ਕਾਲਾ ਢਿੱਲੋਂ ਦਾ ਇੱਥੇ ਬੜਾ ਪਿੰਡਾਂ ਦੇ ਵਿੱਚ, ਸ਼ਹਿਰ ਦੇ ਵਿੱਚ ਮਿਲਵਰਤਨ ਲੋਕਾਂ ਦੇ ਨਾਲ ਜੋ ਉਹਨਾਂ ਦੇ ਵੱਲੋਂ ਕੀਤਾ ਜਾ ਰਿਹਾ ਸੀ, ਕਿਉਂਕਿ ਲਗਾਤਾਰ ਪਿਛਲੇ ਸਮੇਂ ਤੋਂ ਲਗਭਗ 1 ਸਾਲ ਦੇ ਨੇੜੇ ਤੇੜੇ ਸਮੇਂ ਦੀ ਗੱਲ ਕਰ ਲੈਂਦੇ ਹਾਂ, ਤਾਂ ਉਹ ਲੋਕਾਂ ਦੇ ਵਿੱਚ ਵਿਚਰ ਰਹੇ ਸੀ, ਉਹਨਾਂ ਦੇ ਦੁੱਖ ਸੁੱਖ ਵਿੱਚ ਜਾਂਦੇ ਸੀ, ਜਿੱਥੇ ਕਿ ਆਮ ਆਦਮੀ ਪਾਰਟੀ ਥੋੜ੍ਹੀ ਕਮਜ਼ੋਰ ਦਿਖਾਈ ਦਿੱਤੀ। ਸਰਕਾਰ ਬਣਨ ਤੋਂ ਬਾਅਦ ਮੀਤ ਹੇਅਰ ਚੰਡੀਗੜ੍ਹ ਦੇ ਵਿੱਚ ਰਹੇ, ਉਹਨਾਂ ਦੀ ਸਰਕਾਰ ਦੇ ਵਿੱਚ ਜੋ ਡਿਊਟੀਆਂ ਸੀ ਉਹ ਉਹਨਾਂ ਨੇ ਨਿਭਾਈਆਂ ਤੇ ਇਸ ਦਾ ਫਾਇਦਾ ਕੁਲਦੀਪ ਸਿੰਘ ਕਾਲਾ ਢਿੱਲੋਂ ਨੂੰ ਮਿਲਿਆ, ਜਿਨ੍ਹਾਂ ਨੇ ਵਰਕ ਕੀਤਾ, ਗਰਾਊਂਡ ਤੇ ਜਾ ਕੇ ਲੋਕਾਂ ਦੇ ਵਿੱਚ ਵਿਚਰੇ ਤੇ ਉਸ ਦਾ ਫਾਇਦਾ ਉਹਨਾਂ ਨੂੰ ਇਸ ਚੋਣ ਦੇ ਵਿੱਚ ਹੋਇਆ। ਪਰ ਇਹ ਲੀਡ ਇਸ ਤੋਂ ਵੀ ਵੱਡੀ ਕਾਂਗਰਸ ਪਾਰਟੀ ਦੀ ਹੋ ਸਕਦੀ ਸੀ, ਜੇਕਰ ਸਿੱਧੇ ਤਰੀਕੇ ਦੇ ਨਾਲ ਜਾਂ ਕਹਿ ਲਈਏ ਕਿ ਬੜੇ ਜ਼ੋਰ ਸ਼ੋਰ ਦੇ ਨਾਲ ਉਹ ਵੋਟਾਂ ਘਰਾਂ ਦੇ ਵਿੱਚੋਂ ਲਿਜਾ ਕੇ ਬੂਥਾਂ ਤੱਕ ਪਹੁੰਚਾ ਕੇ ਭੁਗਤਾ ਲੈਂਦੇ, ਤਾਂ ਇਹ ਲੀਡ ਹੋਰ ਵੀ ਵੱਡੀ ਹੋ ਸਕਦੀ ਸੀ। ਤੇ ਗੁਰਦੀਪ ਸਿੰਘ ਬਾਠ ਨੂੰ ਇੱਕ ਵੱਡਾ ਕਾਰਨ ਆਮ ਆਦਮੀ ਪਾਰਟੀ ਦੇ ਸਪੋਰਟਰ, ਵਲੰਟੀਅਰ, ਵਰਕਰ ਅਤੇ ਲੀਡਰ ਹੁਣ ਮੰਨ ਰਹੇ ਨੇ ਹਾਰ ਦੇ ਲਈ। ਤੇ ਕਿਹਾ ਜਾ ਰਿਹਾ ਕਿ ਗੁਰਦੀਪ ਸਿੰਘ ਬਾਠ ਜੇਕਰ ਨਾ ਖੜਦੇ, ਨਾ ਲੜਦੇ ਚੋਣ, ਤਾਂ ਫਿਰ ਆਮ ਆਦਮੀ ਪਾਰਟੀ ਨੂੰ ਹਰਾਉਣਾ ਮੁਸ਼ਕਲ ਸੀ, ਨਹੀਂ ਹਰਾਇਆ ਜਾ ਸਕਦਾ ਸੀ। ਤਾਂ ਹੁਣ ਕਾਂਗਰਸ ਪਾਰਟੀ ਦੀ ਜਿੱਤ ਦੇ ਪਿੱਛੇ ਆਮ ਆਦਮੀ ਪਾਰਟੀ ਗੁਰਦੀਪ ਸਿੰਘ ਬਾਠ ਨੂੰ ਸਿੱਧੇ ਤੌਰ ਤੇ ਦੋਸ਼ੀ ਮੰਨ ਰਹੀ ਹੈ। ਪਰ ਗੁਰਦੀਪ ਸਿੰਘ ਬਾਠ ਨੂੰ ਜੇ ਟਿਕਟ ਮਿਲ ਜਾਂਦੀ ਤਾਂ ਕੀ ਆਮ ਆਦਮੀ ਪਾਰਟੀ ਇਸ ਸੀਟ ਤੇ ਜਿੱਤ ਜਾਂਦੀ? ਇਸ ਗੱਲ ਦੀ ਚਰਚਾ ਵੀ ਹੁਣ ਬਰਨਾਲੇ ਵਿੱਚ ਚੱਲਣੀ ਸ਼ੁਰੂ ਹੋ ਗਈ ਹੈ, ਕਿਉਂਕਿ ਗੁਰਦੀਪ ਸਿੰਘ ਬਾਠ ਦੇ ਸਮਰਥਕ ਵੀ ਇਸ ਗੱਲੋਂ ਖੁਸ਼ ਨੇ ਕਿ ਅਸੀਂ ਆਮ ਆਦਮੀ ਪਾਰਟੀ ਨੂੰ ਹਰਵਾ ਦਿੱਤਾ ਹੈ ਤੇ ਕਾਂਗਰਸ ਪਾਰਟੀ ਇਸ ਗੱਲੋਂ ਖੁਸ਼ ਹੈ ਕਿ ਗੁਰਦੀਪ ਬਾਠ ਦੇ ਕਰਕੇ ਆਮ ਆਦਮੀ ਪਾਰਟੀ ਹਾਰ ਗਈ ਹੈ। ਤਾਂ ਇਹਨਾਂ ਗੱਲਾਂ ਦਾ ਵਿਸ਼ਲੇਸ਼ਣ ਲਗਾਤਾਰ ਹੁਣ ਬਰਨਾਲਾ ਹਲਕੇ ਦੇ ਵਿੱਚ ਗੂੰਜ ਰਿਹਾ ਹੈ ਤੇ ਚਰਚਾ ਚੱਲ ਰਹੀ ਹੈ ਕਿ ਗੁਰਦੀਪ ਸਿੰਘ ਬਾਠ ਹੀ ਆਮ ਆਦਮੀ ਪਾਰਟੀ ਦੇ ਜੜ੍ਹੀਂ ਬੈਠ ਗਿਆ ਤੇ ਆਮ ਆਦਮੀ ਪਾਰਟੀ ਨੂੰ ਹਾਰ ਅੱਜ ਝੱਲਣੀ ਪਈ ਹੈ। ਤੁਹਾਡਾ ਇਸ ਬਾਰੇ ਕੀ ਵਿਚਾਰ ਹੈ? ਆਪਣੀ ਰਾਏ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦਿਓ।